ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। Canada 'ਚ ਮ੍ਰਿਤਕ ਪੰਜਾਬੀ ਲੜਕੀ ਦੇ ਪਰਿਵਾਰ ਦਾ ਬਿਆਨ, ਕਿਹਾ ਕੈਨੇਡਾ ਪੁਲਿਸ ਨੇ ਸਮੇਂ ਸਿਰ ਨਹੀਂ ਕੀਤੀ ਕਾਰਵਾਈ, ਬੇਟੀ ਦੀ ਮ੍ਰਿਤਕ ਦੇਹ ਨੂੰ ਜਲਦੀ ਇੰਡੀਆ ਭੇਜਣ ਦੀ ਅਪੀਲ। 50 ਬੰਬ ਵਾਲੇ ਬਿਆਨ ਦਾ ਮਾਮਲਾ, ਮੁੜ ਹਾਈ ਕੋਰਟ ਪਹੁੰਚੇ ਪ੍ਰਤਾਪ ਬਾਜਵਾ, ਕਿਹਾ ਪੁਲਿਸ ਮੰਗ ਰਹੀ ਮੇਰੇ ਮੋਬਾਈਲ ਦਾ ਪਾਸਵਰਡ। ਸੁਨੀਲ ਜਾਖੜ ਨੇ ਕੀਤੀ ਜੰਮੂ ਕਸ਼ਮੀਰ ਦੇ ਸੀਐਮ ਦੀ ਤਾਰੀਫ, ਕਿਹਾ ਬਿਆਨ ਦੀ ਗੂੰਜ ਪੂਰੀ ਦੁਨੀਆ 'ਚ ਪੈ ਰਹੀ। ਬਠਿੰਡਾ ਤੋਂ ਆਈ ਹੈਰਾਨ ਕਰਨ ਵਾਲੀ ਖਬਰ, ਬਜ਼ੁਰਗ ਸੰਤ ਨੇ ਸ਼ਿਵਲਿੰਗ ਨੂੰ ਭੇਟ ਕੀਤੀਆਂ ਆਪਣੀਆਂ ਚਾਰ ਉਂਗਲਾਂ। ਕਲਾ ਖੇਤਰ 'ਚ ਯੋਗਦਾਨ ਲਈ ਜਸਪਿੰਦਰ ਨਰੂਲਾ ਦਾ ਸਨਮਾਨ, ਗਾਇਕਾ ਜਸਪਿੰਦਰ ਨਰੂਲਾ ਨੂੰ ਮਿਲਿਆ ਪਦਮ ਸ਼੍ਰੀ ਪੁਰਸਕਾਰ। ਵੱਡੀ ਮੁਸੀਬਤ 'ਚ ਫਸੇ ਰੈਪਰ ਬਾਦਸ਼ਾਹ, ਬਾਦਸ਼ਾਹ ਖਿਲਾਫ ਦਰਜ ਹੋਈ FIR। Punjab ਦੇ ਡੇਰਾਬੱਸੀ ਤੋਂ ਕੈਨੇਡਾ ਪੜ੍ਹਨ ਦੇ ਲਈ ਗਈ 21 ਸਾਲਾ ਲੜਕੀ ਵੰਸ਼ਿਕਾ ਸੈਣੀ ਦੇ ਪਰਿਵਾਰ ਦਾ ਉਸ ਦੀ ਮੌਤ ਦੀ ਖਬਰ ਤੋਂ ਬਾਅਦ ਰੋ ਰੋ ਬੁਰਾ ਹਾਲ ਹੈ। ਪਰਿਵਾਰ ਦੇ ਲਈ ਇਹ ਦੁੱਖ ਸਹਾਰਨਾ ਔਖਾ ਹੈ। ਮ੍ਰਿਤਕ ਵੰਸ਼ਿਕਾ ਦੇ ਪਿਤਾ ਅਤੇ ਅੰਕਲ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਬਿਲਕੁਲ ਸਹੀ ਸਲਾਮਤ ਸੀ। ਜਦੋਂ ਉਹਨਾਂ ਨੇ ਉਸ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਸੀ ਤਾਂ ਵੰਸ਼ਿਕਾ ਆਪਣੀ ਨਵੀਂ ਨੌਕਰੀ ਨੂੰ ਲੈ ਕੇ ਕਾਫੀ ਖੁਸ਼ ਸੀ। ਹਾਲਾਂਕਿ ਉਸਨੇ ਆਪਣੇ ਨਵੇਂ ਆਫਿਸ ਦੇ ਵਿੱਚ ਚੱਲ ਰਹੀ ਆਫਿਸ ਪੋਲਿਟਿਕਸ ਬਾਰੇ ਜ਼ਿਕਰ ਕੀਤਾ ਸੀ। ਵੰਸ਼ਿਕਾ ਦੇ ਪਿਤਾ ਨੇ ਕਿਹਾ ਕਿ ਉਹਨਾਂ ਦੀ ਬੇਟੀ ਹੋਣਹਾਰ ਸੀ, ਉਹਨਾਂ ਦੇ ਪਰਿਵਾਰ ਲਈ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉਹਨਾਂ ਕੈਨੇਡਾ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੀ ਬੇਟੀ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਉਹਨਾਂ ਦੇ ਕੋਲ ਭੇਜਿਆ ਜਾਵੇ।
ਇਸ ਬਾਰੇ ਮੈਂ 25 ਤੇ ਮੈਨੂੰ ਲੱਗਿਆ।
26 ਸਵੇਰੇ ਦੇ ਪਤਾ।
ਹਾਂ, 26 ਸਵੇਰ ਨੂੰ ਪਤਾ ਲੱਗਿਆ ਮੈਨੂੰ।
ਠੀਕ ਹੈ, ਤੇ ਲਾਸਟ ਟਾਈਮ ਕਦੋਂ ਗੱਲ ਹੋਈ ਸੀਗੀ ਆਪਣੀ?
ਆਪਣੀ 25 ਨੂੰ ਹੋਈ ਸੀਗੀ ਗੱਲ।
ਕਿਆ ਗੱਲ ਹੋਈ ਸੀਗੀ?
ਆਪਣੀ ਐਕਚੁਅਲੀ ਉਹਨੂੰ ਨਵੀਂ ਜੋਬ ਮਿਲੀ ਸੀਗੀ ਅਤੇ ਉਸ ਜੋਬ ਦੇ ਰਿਲੇਟਡ ਮੈਂ ਉਹਨੂੰ ਪੁੱਛਿਆ ਸੀਗਾ ਵੀ ਬੇਟੇ, ਕਿਸ ਤਰ੍ਹਾਂ ਚੱਲ ਰਿਹਾ ਤੇਰਾ ਜੋਬ ਦਾ, ਵੀ ਕਿਵੇਂ ਦਾ ਸਟਾਫ ਆ ਉੱਥੇ, ਕਿਉਂਕਿ 21 ਤਰੀਕ ਦੀ ਉਹਦੀ ਜੁਆਇਨਿੰਗ ਸੀਗੀ ਅਤੇ 25 ਤਰੀਕ ਨੂੰ ਮੇਰੀ ਗੱਲ ਹੋਈ ਆ ਅਤੇ ਉਹ ਕਹਿੰਦੀ ਸੀ ਕਿ ਠੀਕ ਆ ਪਾਪਾ। ਇੱਕ ਗੱਲ ਜ਼ਰੂਰ ਕਹੀ ਸੀਗੀ, ਕਹਿੰਦੀ ਪਾਪਾ ਹਰ ਜਗ੍ਹਾ ਪੋਲੀਟਿਕਸ ਤਾਂ ਚੱਲਦੀ ਆ। ਮੈਂ ਇੰਨੀ ਗੱਲ ਜ਼ਰੂਰ ਉਹਨੇ ਸ਼ੇਅਰ ਕੀਤੀ। ਮੈਂ ਕਿਹਾ ਉੱਥੇ ਵੀ ਸਟਾਰਟ ਹੋ ਗਈ, ਇੱਦਾਂ ਦੀ ਗੱਲ ਹੋਈ।
ਠੀਕ ਹੈ।
ਕਹਿੰਦੀ ਨਹੀਂ ਨਹੀਂ ਪਾਪਾ, ਵੈਸੇ ਹੀ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਜਿਹਾ ਹੁੰਦਾ ਆ। ਮੈਂ ਕਿਹਾ ਅੱਛਾ। ਮੈਂ ਆਹ ਗੱਲ ਹੋਈ ਸੀ ਆਪਾਂ।
ਕਿੰਨੇ ਕੁ ਸਾਲ ਹੋ ਗਏ ਗਈ ਨੂੰ?
ਉਹਨੂੰ 2 ਸਾਲ ਹੋ ਗਏ ਸੀਗੇ, ਸਮਝੋ 2 ਸਾਲ ਪੂਰੇ ਹੋਣੇ ਵਾਲੇ ਸੀਗੇ। 18 ਤਰੀਕ ਨੂੰ ਉਹਦੀ ਸਟੱਡੀ ਖਤਮ ਹੋਈ ਸੀਗੀ ਇਸੇ 18 ਤਰੀਕ ਨੂੰ।
ਠੀਕ ਹੈ।
ਅਤੇ 25 ਤਰੀਕ ਨੂੰ, 26 ਤਰੀਕ ਨੂੰ ਉਹਦਾ ਆਈਲੈਟਸ ਦਾ ਪੇਪਰ ਸੀਗਾ ਵਰਕ ਪਰਮਿਟ ਅਪਲਾਈ ਕਰਨ ਵਾਸਤੇ।
ਇੰਡੀਆ 'ਚ ਕਿੱਥੇ ਉਹਨਾਂ ਨੇ ਸਟੱਡੀ ਕੀਤੀ ਹੈ ਤੇ ਕਿੱਦਾਂ ਕਿੱਦਾਂ ਉੱਥੇ ਪਹੁੰਚੇ ਉਹ?
ਉਹ ਪਹਿਲਾਂ ਛੇਵੀਂ ਕਲਾਸ ਤੱਕ AR Jain school 'ਚ ਕੀਤੀ। ਉਸ ਤੋਂ ਬਾਅਦ ਫਿਰ ਉਹਨੇ ਆਪਣਾ ਸਤਲੁਜ ਪਬਲਿਕ ਸਕੂਲ ਪੰਚਕੂਲਾ 'ਚ ਸੈਕਟਰ 4 'ਚ ਕੀਤੀ ਹੈ। ਟੋਪਰ ਰਹੀ ਉਹ ਸਟਾਰਟਿੰਗ ਤੋਂ, AR Jain school 'ਚ ਵੀ, ਸਤਲੁਜ ਪਬਲਿਕ ਸਕੂਲ 'ਚ ਵੀ ਟੋਪਰ ਰਹੀ ਆ। ਅਤੇ ਅੱਗੇ ਜਦੋਂ ਸਟੱਡੀ ਕਾਲਜ ਉੱਥੇ ਗਈ ਆ ਆਪਣਾ ਓਟਵਾ Canada 'ਚ, ਅਤੇ ਉੱਥੇ ਵੀ ਜਾਨ ਸੰਦਾਰ ਉਹਨੇ ਟੋਪ ਏ ਕੀਤਾ ਸੀਗਾ ਅਤੇ ਕਲਾਸ ਇੰਚਾਰਜ ਵੀ ਉਹੀ ਰਹਿੰਦੀ ਰਹੀ ਹੈ।
ਜਿਹੜਾ ਉਹਨਾਂ ਨੇ ਪੇਪਰ ਕਲੀਅਰ ਕਰਨਾ ਸੀਗਾ, ਉਹ ਕਿਸ ਚੀਜ਼ ਦਾ ਪੇਪਰ ਸੀਗਾ?
ਉਹ ਆਈਲੈਟਸ ਸੀਗੀ। ਆਈਲੈਟਸ ਇੱਕ ਵਰਕ ਪਰਮਿਟ ਕਰਨ ਵਾਸਤੇ ਦੇਣਾ ਪੈਂਦਾ, ਉਹ ਆਈਲੈਟਸ ਦਾ ਪੇਪਰ ਸੀਗਾ।
ਤੁਹਾਨੂੰ ਜਦੋਂ ਜਾਣਕਾਰੀ ਉੱਥੋਂ ਫੋਨ ਆਇਆ ਤਾਂ ਕਿਹਨੇ ਜਾਣਕਾਰੀ ਦਿੱਤੀ ਤੁਹਾਨੂੰ ਵੀ?
ਉਹ ਮੇਰੀ ਭਾਣਜੀ ਸੀਗੀ ਉੱਥੇ ਹੀ, ਉਹ 4 ਮਹੀਨੇ ਪਹਿਲਾਂ ਹੀ ਗਈ ਸੀਗੀ। ਉਹ ਤੋਂ ਥੋੜ੍ਹੇ ਜਿਹੇ ਨਾਲੇ ਰਹਿੰਦੀ ਸੀਗੀ, ਤਕਰੀਬਨ ਥੋੜ੍ਹੀ ਡਿਸਟੈਂਸ 'ਤੇ, 2-3 ਕਿਲੋਮੀਟਰ 'ਤੇ, ਅਤੇ ਉਹਦੇ ਥਰੂ ਸਾਨੂੰ ਪਤਾ ਲੱਗਿਆ।
ਅਤੇ ਅਧਿਕਾਰੀਆਂ ਵਗੈਰਾ ਨਾਲ ਕਿਸੇ ਨਾਲ ਗੱਲ ਹੋਈ ਤੁਹਾਡੇ ਰਿਸ਼ਤੇਦਾਰਾਂ ਦੀ ਉੱਧਰ ਪੁਲਿਸ ਵਾਲਿਆਂ ਨਾਲ, ਕਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਹਾਂ, ਪੁਲਿਸ ਵਾਲਿਆਂ ਦਾ ਰਾਤੀ ਵੀ ਮੈਨੂੰ ਫੋਨ ਆਇਆ ਸੀਗਾ ਉੱਥੇ ਥਾਣੇ 'ਚੋਂ, ਅਤੇ ਉਹ ਉਹਨਾਂ ਨੇ ਸ਼ੋਕ ਪ੍ਰਗਟ ਕੀਤਾ ਸੀਗਾ ਵੀ ਸੋਰੀ, ਵੀ ਅਸੀਂ ਤੁਹਾਡੀ ਬੇਟੀ ਇੱਦਾਂ ਕਰਕੇ ਉਹ ਹੋ ਗਈ, ਸਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਬਸ ਇਸਦੀ।
ਜੀ।
ਵੰਸ਼ਿਕਾ ਦੇ ਅੰਕਲ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਦੀ ਬੇਟੀ ਦੇ ਲਾਪਤਾ ਹੋਣ ਦੀ ਖਬਰ ਮਿਲੀ ਤਾਂ ਉਹਨਾਂ ਨੇ ਕੈਨੇਡਾ ਪੁਲਿਸ ਦੇ ਵਿੱਚ ਰਿਪੋਰਟ ਕੀਤੀ, ਪਰ ਪੁਲਿਸ ਵੱਲੋਂ ਇਹ ਆਖ ਕੇ ਟਾਲ ਦਿੱਤਾ ਗਿਆ ਕਿ ਉਹ ਬਾਲਗ ਹੈ, ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਸਕਦੀ ਹੈ। ਉਹਨਾਂ ਕੋਈ ਵੀ ਕਾਰਵਾਈ ਨਹੀਂ ਕੀਤੀ। ਉਸ ਸਮੇਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੁੰਦੀ ਤਾਂ ਸ਼ਾਇਦ ਉਹ ਅੱਜ ਸਾਡੇ ਨਾਲ ਹੁੰਦੀ।
ਅਤੇ ਮੇਨ ਆਪਣਾ ਉਹ ਹੈ ਵੀ ਇੱਕ ਤਾਂ ਜਦੋਂ ਆਪਾਂ ਉੱਥੇ ਕੰਪਲੇਂਟ ਰਜਿਸਟਰ ਨਹੀਂ ਕੀਤੀ, ਉਹਨਾਂ ਨੇ ਬਹੁਤ ਲੇਟ ਕੀਤੀ ਹੈ।
ਠੀਕ ਹੈ।
ਕਹਿੰਦੇ ਬੱਚੀ ਅਡਲਟ ਹੈ ਬਈ ਉਹਦੀ ਮਰਜ਼ੀ ਹੈ ਆਪਣੀ। ਜਦੋਂ ਸਾਡਾ ਫੋਨ ਨਹੀਂ ਪਿਕ ਉਹ ਕਰ ਰਹੀ ਜਾਂ ਮਤਲਬ ਕੰਟੈਕਟ ਵਿੱਚ ਨਹੀਂ ਹੈ।
ਜਦੋਂ ਲਾਪਤਾ ਹੋਈ ਸੀ।
ਲਾਪਤਾ ਹੋਈ ਸੀ ਅਤੇ ਉਹਨਾਂ ਨੇ ਸਾਡਾ ਬਹੁਤ ਲੇਟ ਸੁਣੀ ਹੈ ਗੱਲ ਇਹ।
ਠੀਕ ਹੈ।
ਜੇ ਪਹਿਲਾਂ ਐਕਸ਼ਨ ਲੈ ਲੈਂਦੇ ਸ਼ਾਇਦ ਉਹ ਹੁੰਦੀ ਸਾਡੇ ਕੋਲ ਇਸ ਟਾਈਮ। ਅਤੇ ਹੁਣ ਸਾਡੀ ਅਪੀਲ ਹੈ ਜਿਹੜੇ ਵੀ ਕਲਪਰੇਟ ਹੈ, ਜਿਨ੍ਹਾਂ ਨੇ ਇਹ ਵਿੱਚ ਇਨਕਲੂਡ ਹੈਗੇ ਇਸ ਮਾਮਲੇ ਵਿੱਚ, ਜਿਨ੍ਹਾਂ ਨੇ ਕੀਤਾ ਇਹ, ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜੀ।
ਤੁਸੀਂ ਕਿਆ ਕਹਿੰਦੇ ਹੋ ਕਿ ਮਰਡਰ ਹੈਗਾ ਇਹ?
ਸਾਨੂੰ ਮਰਡਰ ਲੱਗਦਾ, ਮਰਡਰ ਹੈ, ਕਿਉਂਕਿ ਸਾਡੀ ਬੱਚੀ ਠੀਕ ਤੀ, ਸਾਨੂੰ ਕੋਈ ਪ੍ਰੋਬਲਮ ਥੀ ਨਹੀਂ ਉਸ ਤੋਂ ਗੱਲਬਾਤ ਤੋਂ। ਸਾਡਾ ਫੈਮਿਲੀ ਰਿਲੇਟਿਵਸ ਨਾਲ ਡੇਲੀ ਗੱਲ ਹੁੰਦੀ ਤੀ, ਕੋਈ ਇੱਦਾਂ ਦੀ ਦਿੱਕਤ ਨਹੀਂ ਤੀ, ਸਟੱਡੀ ਠੀਕ ਤੀ ਉਹ, ਈਵਨ ਕਿ MBBS level ਤੱਕ ਦੀ ਪੜ੍ਹਾਈ ਬਾਰੇ ਸੋਚ ਰਹੀ ਤੀ ਉਹ।
ਤੁਹਾਨੂੰ ਦੱਸ ਦਈਏ ਕਿ 21 ਸਾਲਾ ਵੰਸ਼ਿਕਾ ਦੀ ਲਾਸ਼ ਸ਼ੱਕੀ ਹਾਲਾਤਾਂ ਦੇ ਵਿੱਚ ਸਮੁੰਦਰ ਦੇ ਕੰਢੇ ਤੋਂ ਮਿਲੀ ਹੈ। 22 ਤਰੀਕ ਨੂੰ ਉਹ ਘਰ ਤੋਂ ਆਪਣੀ ਨੌਕਰੀ ਦੇ ਉੱਤੇ ਗਈ ਸੀ, ਪਰ ਵਾਪਸ ਨਹੀਂ ਪਰਤੀ। ਉਸ ਦੀ 25 ਤਰੀਕ ਨੂੰ ਆਈਲੈਟਸ ਦੀ ਪ੍ਰੀਖਿਆ ਵੀ ਸੀ, ਜਿਸ ਦੇ ਲਈ ਉਸ ਦੇ ਨਾਲ ਪੇਪਰ ਦੇਣ ਜਾਣ ਵਾਲੀ ਸਹੇਲੀ ਵੱਲੋਂ ਵਾਰ-ਵਾਰ ਉਸ ਨੂੰ ਫੋਨ ਕੀਤਾ ਗਿਆ, ਪਰ ਫੋਨ ਬੰਦ ਆ ਰਿਹਾ ਸੀ। ਉਹ ਪ੍ਰੀਖਿਆ ਦੇਣ ਮਗਰੋਂ ਜਦੋਂ ਵੰਸ਼ਿਕਾ ਦੇ ਘਰ ਆ ਕੇ ਦੇਖਣ ਲੱਗੀ ਤਾਂ ਪਤਾ ਲੱਗਿਆ ਕਿ 25 ਤਰੀਕ ਨੂੰ ਨੌਕਰੀ ਤੇ ਗਈ ਵੰਸ਼ਿਕਾ ਘਰ ਵਾਪਸ ਹੀ ਨਹੀਂ ਆਈ ਹੈ। ਉਸਨੇ ਭਾਰਤ ਵਿੱਚ ਰਹਿੰਦੇ ਉਸਦੇ ਪਰਿਵਾਰ ਅਤੇ ਉੱਥੇ ਰਹਿੰਦੇ ਹੋਰਨਾਂ ਦੋਸਤਾਂ ਨੂੰ ਜਾਣਕਾਰੀ ਦਿੱਤੀ ਅਤੇ ਆਪਣੇ ਪੱਧਰ ਦੇ ਉੱਤੇ ਉਸਦੀ ਭਾਲ ਸ਼ੁਰੂ ਕੀਤੀ। ਮ੍ਰਿਤਕਾ ਦੇ ਦੋਸਤਾਂ ਅਤੇ ਹੋਰਨਾਂ ਸਹੇਲੀਆਂ ਨੇ ਉਸ ਨੂੰ ਉੱਥੇ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ ਅਤੇ ਮੈਂਬਰ ਪਾਰਲੀਮੈਂਟ ਦੇ ਨਾਲ ਵੀ ਸੰਪਰਕ ਕੀਤਾ ਗਿਆ, ਜਿਸ ਨੇ ਉਸ ਦੀ ਭਾਲ ਲਈ ਵੱਖ-ਵੱਖ ਥਾਵਾਂ ਦੇ ਉੱਤੇ ਮੇਲ ਵੀ ਕੀਤੀਆਂ। ਪਰਿਵਾਰ ਨੂੰ ਸ਼ੱਕ ਹੈ ਕਿ ਉਹਨਾਂ ਦੀ ਧੀ ਦਾ ਕਤਲ ਕੀਤਾ ਗਿਆ ਅਤੇ ਉਸ ਦੀ ਲਾਸ਼ ਸਮੁੰਦਰ ਦੇ ਕਿਨਾਰੇ ਸੁੱਟ ਦਿੱਤੀ ਗਈ ਹੈ। ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਦੀ ਉਸ ਦੇ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ। ਡੇਰਾਬੱਸੀ ਤੋਂ ਮੇਜਰ ਅਲੀ ਦੀ ਰਿਪੋਰਟ, Hamdard TV. Punjab Congress ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਬੰਬਾਂ ਬਾਰੇ ਬਿਆਨ ਦਾ ਮਾਮਲਾ ਇੱਕ ਵਾਰ ਫੇਰ ਤੋਂ ਗਰਮਾ ਗਿਆ। ਦਰਅਸਲ ਹੁਣ ਇਸ ਮਾਮਲੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕਰ ਰਹੀ ਟੀਮ ਵੱਲੋਂ ਉਹਨਾਂ ਦੇ ਮੋਬਾਈਲ ਦਾ ਪਾਸਵਰਡ ਮੰਗਿਆ ਜਾ ਰਿਹਾ ਹੈ, ਜੋ ਕਿ ਉਹਨਾਂ ਦੀ ਨਿੱਜਤਾ ਦੀ ਉਲੰਘਣਾ ਹੈ। ਬਾਜਵਾ ਨੇ ਕਿਹਾ ਕਿ ਉਹਨਾਂ ਨੇ ਆਪਣਾ ਮੋਬਾਈਲ ਪਹਿਲਾਂ ਹੀ ਜਾਂਚ ਟੀਮ ਨੂੰ ਸੌਂਪ ਦਿੱਤਾ ਹੈ, ਪਰ ਹੁਣ ਟੀਮ ਵੱਲੋਂ ਉਹਨਾਂ ਦੇ ਮੋਬਾਈਲ ਦਾ ਪਾਸਵਰਡ ਵੀ ਮੰਗਿਆ ਜਾ ਰਿਹਾ ਹੈ, ਜੋ ਕਿ ਬੇਹੱਦ ਗਲਤ ਗੱਲ ਹੈ। ਜਿਸ ਤੋਂ ਬਾਅਦ ਉਹ ਹਾਈ ਕੋਰਟ ਪਹੁੰਚੇ। ਫਿਲਹਾਲ ਇਸ ਮਾਮਲੇ ਸੰਬੰਧੀ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ। ਇਸ ਮਾਮਲੇ ਦੀ ਅਗਲੀ ਸੁਣਵਾਈ 7 ਮਈ ਨੂੰ ਹੋਣੀ ਹੈ। ਇੱਥੇ ਦੱਸਣਯੋਗ ਹੈ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ 50 ਗ੍ਰਨੇਡ ਆਏ ਨੇ, ਇਹਨਾਂ ਦੇ ਵਿੱਚੋਂ 18 ਚੱਲ ਚੁੱਕੇ ਨੇ ਅਤੇ 32 ਅਜੇ ਵੀ ਬਾਕੀ ਨੇ। ਇਸ ਬਿਆਨ ਤੋਂ ਬਾਅਦ ਪੂਰੇ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਭਖ ਗਈ ਅਤੇ ਆਮ ਆਦਮੀ ਪਾਰਟੀ ਵੱਲੋਂ ਬਾਜਵਾ ਦੇ ਇਸ ਬਿਆਨ ਦੇ ਖਿਲਾਫ ਧਰਨਾ ਵੀ ਲਗਾਇਆ ਗਿਆ ਸੀ। ਪ੍ਰਤਾਪ ਸਿੰਘ ਬਾਜਵਾ ਕੋਲੋਂ 19 ਅਪ੍ਰੈਲ ਅਤੇ ਫਿਰ 25 ਅਪ੍ਰੈਲ ਨੂੰ ਇਸ ਮਾਮਲੇ ਬਾਰੇ ਪੁੱਛਗਿੱਛ ਵੀ ਕੀਤੀ ਗਈ। ਇਸ ਤੋਂ ਬਾਅਦ ਪੁਲਿਸ ਨੇ ਬਾਜਵਾ ਦਾ ਮੋਬਾਈਲ ਜ਼ਬਤ ਕਰ ਲਿਆ ਸੀ ਅਤੇ ਨਾਲ ਹੀ ਫੋਨ ਦਾ ਪਾਸਵਰਡ ਦੱਸਣ ਦੇ ਲਈ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਬਾਜਵਾ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। Bureau report, Hamdard TV. Pahalgam ਅੱਤਵਾਦੀ ਹਮਲੇ ਦੇ ਉੱਤੇ ਜੰਮੂ ਕਸ਼ਮੀਰ ਦੇ ਸੀਐਮ ਨੇ ਅਸੈਂਬਲੀ ਦੇ ਵਿੱਚ ਬਿਆਨ ਦਿੱਤਾ, ਜਿਹਦੇ ਉੱਤੇ ਸੁਨੀਲ ਜਾਖੜ ਦਾ ਪ੍ਰਤੀਕਰਮ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੰਮੂ ਕਸ਼ਮੀਰ ਦੇ ਸੀਐਮ ਉਮਰ ਅਬਦੁੱਲਾ ਨੇ ਜੋ ਜੰਮੂ ਦੀ ਅਸੈਂਬਲੀ ਦੇ ਵਿੱਚ ਪਹਿਲਗਾਮ ਹਮਲੇ ਦੇ ਉੱਤੇ ਬਿਆਨ ਦਿੱਤਾ ਹੈ, ਮੈਂ ਉਸ ਨੂੰ ਸਲਾਮ ਕਰਦਾ ਹਾਂ। ਉਹਨਾਂ ਕਿਹਾ ਕਿ ਇਸ ਦੀ ਗੂੰਜ ਪੂਰੀ ਦੁਨੀਆ ਦੇ ਵਿੱਚ ਪੈ ਰਹੀ ਹੈ। ਪੰਜਾਬ ਇੱਕ ਸਰਹੱਦੀ ਸੂਬਾ ਹੈ। ਅੱਤਵਾਦ ਦਾ ਦਰਦ ਸਾਡੇ ਇਤਿਹਾਸ, ਸਾਡੀਆਂ ਰੂਹਾਂ ਦੇ ਵਿੱਚ ਵਸਦਾ ਹੈ। ਅਸੀਂ ਤਾਂ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਹੋਇਆ। ਸਾਨੂੰ ਪੰਜਾਬੀਆਂ ਨੂੰ ਇਹ ਪਤਾ ਹੈ ਕਿ ਅੱਤਵਾਦ ਦਾ ਹਿਸਾਬ ਹੋਣਾ ਜ਼ਰੂਰੀ ਹੈ। ਉੱਥੇ ਸਾਨੂੰ ਮੱਲਮ ਦੇ ਨਾਲ ਲੋਕਾਂ ਦੇ ਸਾਥ ਹਮਦਰਦੀ ਦੀ ਵੀ ਲੋੜ ਹੈ।
ਪਹਿਲਗਾਮ 'ਚ ਹੋਏ ਹਾਦਸੇ ਨੇ ਇਕੱਲੇ ਸਾਡੇ ਹਿੰਦੁਸਤਾਨ ਦਾ ਨਹੀਂ ਬਲਕਿ ਮਨੁੱਖਤਾ ਦੇ ਦਿਲ ਨੂੰ ਝੰਜੋੜ ਕੇ ਛੱਡ ਦਿੱਤਾ। ਇਹਦੀ ਗੂੰਜ ਪੂਰੀ ਮਨੁੱਖਤਾ ਦੇ ਦਿਲਾਂ ਤੇ ਗੂੰਜ ਇਹਦੀ ਪੈ ਰਹੀ ਹੈ। ਤੇ ਪੰਜਾਬ ਇੱਕ ਸਰਹੱਦੀ ਸੂਬਾ ਹੋਣ ਕਾਰਨ ਇਸ ਅੱਤਵਾਦ ਦਾ ਜਿਹੜਾ ਦਰਦ ਹੈ ਸਾਡੇ ਤੇ ਰੂਹਾਂ 'ਚ ਵਸਦਾ ਹੈ, ਸਾਡੀ ਇਤਿਹਾਸ ਸਾਡੇ ਜੜ੍ਹਾਂ 'ਚ ਵਸਦਾ ਹੈ। ਅਸੀਂ ਤਾਂ ਆਪਣੇ ਪਿੰਡੇ ਤੇ ਹੰਢਾਇਆ ਹੈ ਤੇ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਦਾ ਵੀ ਪਤਾ ਹੈ ਵੀ ਅੱਤਵਾਦ ਦਾ ਜਿਹੜਾ ਜਿੱਥੇ ਹਿਸਾਬ ਹੋਣਾ ਜ਼ਰੂਰੀ ਹੈ, ਜਿੱਥੇ ਇਨਸਾਫ ਮਿਲਣਾ ਜ਼ਰੂਰੀ ਹੈ, ਉੱਥੇ ਹੀ ਇਹਦੇ ਮੱਲਮ ਦੇ ਨਾਲ ਨਾਲ ਸਾਨੂੰ ਲੋਕਾਂ ਦਾ ਸਾਥ ਤੇ ਹਮਦਰਦੀ ਦੀ ਵੀ ਉਨੀ ਇਹਦੀ ਭਰਪਾਈ ਉਹਦੇ ਹਮਦਰਦੀ ਨਾਲ ਹੀ ਹੁੰਦੀ ਹੈ। ਤੇ ਮੈਂ ਧੰਨਵਾਦੀ ਹਾਂ ਅੱਜ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸ਼੍ਰੀ ਉਮਰ ਅਬਦੁੱਲਾ ਜੀ ਦਾ, ਜਿਸ ਭਾਵਨਾ ਨਾਲ, ਜਿਸ ਆਪਣੇ ਦਿਲ ਦੀ ਭਾਵਨਾ ਨਾਲ ਉਹਨਾਂ ਨੇ ਜੰਮੂ ਕਸ਼ਮੀਰ ਦੀ ਅਸੈਂਬਲੀ 'ਚ ਜਿਹੜੇ ਆਪਣੇ ਬਿਆਨ ਦਿੱਤੇ ਹੈ, ਆਈ ਸੈਲਿਊਟ ਹਿਮ ਸਾਹਿਬ। ਅੱਜ ਸਦਕਾ ਕਰਦਾ ਮੈਂ ਉਹਨਾਂ ਨੂੰ, ਕਾਬਲੇ ਤਾਰੀਫ ਉਹਨਾਂ ਦਾ ਜਿਹੜਾ ਤਕਰੀਰ ਸੀਗੀ, ਜਿਸ ਤਰ੍ਹਾਂ ਮਨੁੱਖਤਾ ਦੇ ਅਹਿਸਾਸ ਨੂੰ ਉਹਨਾਂ ਨੇ ਜਗਾਇਆ ਹੈ, ਸਾਰਿਆਂ ਦੇ ਦਿਲਾਂ ਨੂੰ ਉਹਨਾਂ ਨੇ ਇੱਕ ਇੱਕ ਚੋਭ ਲਾਈ ਹੈ। ਤੇ ਮੈਂ ਸਮਝਦਾ ਵੀ ਇਸ ਮੌਕੇ ਦੇ ਉੱਤੇ, ਇਸ ਦੁਖਦਾਈ ਘਟਨਾ ਦੇ ਮੌਕੇ ਦੇ ਉੱਤੇ ਉਹਨਾਂ ਨੇ ਇਨਸਾਨੀਅਤ ਦਾ ਜਿਹੜਾ ਰੂਪ ਅਪਣਾਇਆ ਹੈ, ਜਿਸ ਤਰ੍ਹਾਂ ਉਹਨਾਂ ਨੇ ਰਾਜਨੀਤੀ ਤੋਂ ਉੱਤੇ ਉੱਠ ਕੇ ਰਾਜਨੀਤੀ ਕਰਨ ਵਾਲਿਆਂ ਨੂੰ ਇੱਕ ਸ਼ੀਸ਼ਾ ਦਿਖਾਇਆ ਹੈ, ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਮਿਆਰ ਦੀ ਮਿਸਾਲ ਆਪਣੇ ਆਪ 'ਚ ਕਾਇਮ ਕੀਤੀ ਹੈ। ਉੱਥੇ ਇਹਦੇ ਨਾਲ ਨਾਲ ਉਹਨਾਂ ਦੀ ਭਾਵਨਾ ਦੀ ਜਿੱਥੇ ਕਦਰ ਕਰਦਾ, ਉਹਨਾਂ ਨੇ ਜਿਸ ਤਰ੍ਹਾਂ ਸਾਡੇ ਸਿੱਖ ਭਾਈਚਾਰੇ ਦੀ ਸਰਾਹਨਾ ਕੀਤੀ ਹੈ, ਮੈਂ ਉਹਦੀ ਵੀ ਦਾਦ ਦਿੰਦਾ ਸਾਂ। ਸਿੱਖ ਭਾਈਚਾਰੇ ਦਾ ਹਮੇਸ਼ਾ ਜਿਸ ਤਰ੍ਹਾਂ ਸਾਡਾ ਇਤਿਹਾਸ ਰਿਹਾ, ਗੁਰੂ ਮਹਾਰਾਜ ਦੀ ਸਾਨੂੰ ਜਿਹੜੀ ਬਖਸ਼ਿਸ਼ ਪ੍ਰਾਪਤ ਹੋਈ ਹੈ ਸਿੱਖ ਭਾਈਚਾਰੇ ਨੂੰ, ਜਿਸ ਤਰ੍ਹਾਂ ਅਸੀਂ ਨਾ ਸਿਰਫ ਗੁਰੂ ਘਰਾਂ ਦੇ ਦਰਵਾਜ਼ੇ ਬਲਕਿ ਆਪਣੇ ਦਿਲਾਂ ਤੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਲੋਕ ਪੀੜਤ ਸੀ ਉਹਨਾਂ ਵਾਸਤੇ ਖੋਲ੍ਹਿਆ, ਤੇ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਭਾਵਨਾਵਾਂ ਦੇ ਵਿਅਕਤ ਕੀਤੀ ਹੈ, ਉਮਰ ਅਬਦੁੱਲਾ ਜੀ ਦਾ ਤੇ ਸਾਡੇ ਸਿੱਖ ਭਾਈਚਾਰੇ ਦਾ ਜਿਹੜੇ ਉੱਥੇ ਜੰਮੂ ਕਸ਼ਮੀਰ 'ਚ ਵਿਚਰਦੇ ਹੈ, ਮੈਂ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦਾ, ਕਿਉਂਕਿ ਮੈਂ ਸਮਝਦਾ ਵੀ ਪੰਜਾਬੀਅਤ ਤੇ ਕਸ਼ਮੀਰੀਅਤ ਦੋਨੋਂ ਭਾਵਨਾਵਾਂ ਇੱਕ ਭਾਰਤੀयਤਾ ਦੀ ਭਾਵਨਾ ਬਣ ਕੇ ਅੱਜ ਉੱਭਰੀਆਂ ਸਾਹਮਣੇ।
Bureau report, Hamdard TV. ਆਸਥਾ ਦੇ ਨਾਮ ਦੇ ਉੱਤੇ ਇੱਕ ਬਜ਼ੁਰਗ ਸਾਧੂ ਨੇ ਆਪਣੇ ਇੱਕ ਹੱਥ ਦੀਆਂ ਚਾਰ ਉਂਗਲਾਂ ਕੱਟ ਕੇ ਸ਼ਿਵਲਿੰਗ ਨੂੰ ਭੇਂਟ ਕਰ ਦਿੱਤੀਆਂ ਨੇ। ਇਸ ਦੌਰਾਨ ਸਹਾਰਾ ਜਨ ਸੇਵਾ ਦੇ ਵਰਕਰਾਂ ਨੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਜਾਣਕਾਰੀ ਅਨੁਸਾਰ ਅਮਰਪੁਰਾ ਦਾ ਰਹਿਣ ਵਾਲਾ ਪੂਰਨ ਸਿੰਘ ਲੰਮੇ ਸਮੇਂ ਤੋਂ ਸਿਵਲ ਲਾਈਨਜ਼ ਇਲਾਕੇ ਦੇ ਵਿੱਚ ਸਥਿਤ ਸ਼ਿਵ ਮੰਦਿਰ ਦੇ ਵਿੱਚ ਪੂਜਾ ਕਰ ਰਿਹਾ ਸੀ। ਪਰਮਾਤਮਾ ਦੇ ਵਿੱਚ ਆਪਣੀ ਸ਼ਰਧਾ ਦਾ ਹਵਾਲਾ ਦਿੰਦੇ ਹੋਏ ਉਸ ਨੇ ਆਪਣੇ ਇੱਕ ਹੱਥ ਦੀਆਂ ਚਾਰ ਉਂਗਲਾਂ ਕੱਟ ਦਿੱਤੀਆਂ ਅਤੇ ਉਹਨਾਂ ਨੂੰ ਸ਼ਿਵਲਿੰਗ ਨੂੰ ਭੇਂਟ ਕਰ ਦਿੱਤਾ। ਸਰੀਰ ਦਾ ਜ਼ਿਆਦਾ ਖੂਨ ਵਹਿਣ ਦੇ ਕਾਰਨ ਉਸ ਦੀ ਹਾਲਤ ਵਿਗੜ ਗਈ, ਜਿਸ ਤੋਂ ਬਾਅਦ ਸਹਾਰਾ ਵਰਕਰਾਂ ਨੇ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। Bureau report, Hamdard TV. ਬੀਤੇ ਦਿਨੀ ਰਾਸ਼ਟਰਪਤੀ ਭਵਨ ਵਿਖੇ ਸਾਲ 2025 ਦਾ ਪਦਮ ਪੁਰਸਕਾਰ ਸਮਾਰੋਹ ਹੋਇਆ, ਜਿੱਥੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਦੇਸ਼ ਭਰ ਤੋਂ ਕਈ ਉਪਲਬਧੀਆਂ ਹਾਸਲ ਕਰਨ ਵਾਲਿਆਂ ਨੂੰ ਸਨਮਾਨਿਤ ਕੀਤਾ। ਇਹ ਪੁਰਸਕਾਰ ਭਾਰਤ ਦੇ ਸਰਵਉੱਚ ਨਾਗਰਿਕ ਸਨਮਾਨਾਂ ਦੇ ਵਿੱਚੋਂ ਇੱਕ ਹੈ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਸ਼ਾਨਦਾਰ ਕੰਮ ਨੂੰ ਮਾਨਤਾ ਦਿੰਦਾ ਹੈ। ਇਸ ਮੌਕੇ ਦੇ ਉੱਤੇ ਪੰਜਾਬ ਤੋਂ ਪ੍ਰਸਿੱਧ ਗਾਇਕਾ ਜਸਪਿੰਦਰ ਨਰੂਲਾ ਨੂੰ ਕਲਾ ਦੇ ਖੇਤਰ ਦੇ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ ਪਦਮ ਸ਼੍ਰੀ ਪੁਰਸਕਾਰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਜਸਪਿੰਦਰ ਨਰੂਲਾ ਕਈ ਸਾਲਾਂ ਤੋਂ ਭਾਰਤੀ ਸੰਗੀਤ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਹੀ ਹੈ। ਉਹਨਾਂ ਦੇ ਪ੍ਰਸਿੱਧ ਗੀਤਾਂ ਦੇ ਵਿੱਚੋਂ ਇੱਕ ਪਿਆਰ ਤੋਂ ਹੋਣਾ ਹੀ ਥਾ ਸ਼ਾਮਲ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਈ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਵਿਰਾਸਤ ਫਿਲਮ ਦਾ ਤਾਰੇ ਹੈ ਬਰਾਤੀ, ਜੁਦਾਈ ਫਿਲਮ ਦਾ ਜੁਦਾਈ ਜੁਦਾਈ ਅਤੇ ਬਾਦਸ਼ਾਹ ਦਾ ਹੰਗਾਮਾ ਹੋ ਜਾਏ ਸ਼ਾਮਲ ਨੇ। ਤੁਹਾਨੂੰ ਦੱਸ ਦਈਏ ਕਿ ਪਦਮ ਪੁਰਸਕਾਰਾਂ ਦਾ ਐਲਾਨ ਹਰ ਸਾਲ ਗਣਤੰਤਰ ਦਿਵਸ ਦੀ ਪੂਰਬਲੀ ਸ਼ਾਮ ਦੇ ਉੱਤੇ ਕੀਤਾ ਜਾਂਦਾ ਹੈ ਅਤੇ ਤਿੰਨ ਸ਼੍ਰੇਣੀਆਂ ਦੇ ਵਿੱਚ ਦਿੱਤੇ ਜਾਂਦੇ ਨੇ: ਪਦਮ ਵਿਭੂਸ਼ਣ, ਪਦਮ ਭੂਸ਼ਣ ਅਤੇ ਪਦਮ ਸ਼੍ਰੀ। ਇਸ ਸਾਲ ਰਾਸ਼ਟਰਪਤੀ ਨੇ 139 ਪਦਮ ਪੁਰਸਕਾਰਾਂ ਨੂੰ ਮਨਜ਼ੂਰੀ ਦਿੱਤੀ, ਜਿਨ੍ਹਾਂ ਦੇ ਵਿੱਚ 7 ਪਦਮ ਵਿਭੂਸ਼ਣ, 9 ਪਦਮ ਭੂਸ਼ਣ ਅਤੇ 113 ਪਦਮ ਸ਼੍ਰੀ ਪੁਰਸਕਾਰ ਸ਼ਾਮਲ ਨੇ। Bureau report, Hamdard TV. ਮਸ਼ਹੂਰ ਰੈਪਰ ਬਾਦਸ਼ਾਹ ਇਹਨਾਂ ਦਿਨੀ ਆਪਣੇ ਨਵੇਂ ਗੀਤ ਵੈਲਵਟ ਫਲੋ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਇਸ ਗਾਣੇ ਦੇ ਕੁਝ ਹਿੱਸਿਆਂ ਨੂੰ ਲੈ ਕੇ ਈਸਾਈ ਭਾਈਚਾਰੇ ਦੇ ਵਿੱਚ ਡੂੰਘਾ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਇੰਨਾ ਹੀ ਨਹੀਂ, ਪੰਜਾਬ ਕ੍ਰਿਸਚੀਅਨ ਮੂਵਮੈਂਟ ਵੱਲੋਂ ਰੈਪਰ ਦੇ ਖਿਲਾਫ FIR ਵੀ ਦਰਜ ਕਰਵਾਈ ਗਈ ਹੈ ਅਤੇ ਸੋਸ਼ਲ ਮੀਡੀਆ ਤੋਂ ਗਾਣੇ ਨੂੰ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ। ਬਾਦਸ਼ਾਹ ਦਾ ਨਵਾਂ ਗੀਤ ਵੈਲਵਟ ਫਲੋ ਹਾਲ ਹੀ ਦੇ ਵਿੱਚ ਰਿਲੀਜ਼ ਕੀਤਾ ਗਿਆ ਸੀ। ਈਸਾਈ ਸੰਗਠਨਾਂ ਨੇ ਦੋਸ਼ ਲਗਾਇਆ ਕਿ ਇਸ ਗਾਣੇ ਦੇ ਵਿੱਚ ਪਵਿੱਤਰ ਬਾਈਬਲ ਅਤੇ ਚਰਚ ਦਾ ਜ਼ਿਕਰ ਅਸ਼ਲੀਲ ਅਤੇ ਅਪਮਾਨਜਨਕ ਸ਼ਬਦਾਂ ਦੇ ਵਿੱਚ ਕੀਤਾ ਗਿਆ, ਜਿਸ ਦੇ ਨਾਲ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਸੂਬਾ ਪ੍ਰਧਾਨ ਪਾਸਟਰ ਗੌਰਵ ਮਸੀਹ ਗਿੱਲ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਦੇ ਇੱਕ ਦੋਸਤ ਦਾ ਫੋਨ ਆਇਆ, ਜਿਸ ਨੇ ਉਹਨਾਂ ਨੂੰ ਗੀਤ ਬਾਰੇ ਜਾਣਕਾਰੀ ਦਿੱਤੀ। ਗੀਤ ਸੁਣਨ ਤੋਂ ਬਾਅਦ ਪਾਸਟਰ ਗੌਰਵ ਨੇ ਪਾਇਆ ਕਿ ਇਸ ਦੇ ਵਿੱਚ ਬਾਈਬਲ ਅਤੇ ਚਰਚ ਨੂੰ ਗਲਤ ਢੰਗ ਦੇ ਨਾਲ ਪੇਸ਼ ਕੀਤਾ ਗਿਆ। ਉਹਨਾਂ ਕਿਹਾ ਕਿ ਗੀਤ ਦੇ ਬੋਲ ਇਹ ਸੰਦੇਸ਼ ਦਿੰਦੇ ਨੇ ਕਿ ਚਰਚ ਕੋਈ ਗੰਭੀਰ ਜਾਂ ਫਿਰ ਪਵਿੱਤਰ ਸਥਾਨ ਨਹੀਂ ਹੈ, ਸਗੋਂ ਇੱਕ ਡਰਾਉਣੀ ਜਗ੍ਹਾ ਹੈ। ਪਾਸਟਰ ਗੌਰਵ ਮਸੀਹ ਨੇ ਗਾਣੇ ਦੀਆਂ ਕੁਝ ਲਾਈਨਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਸ ਦੇ ਵਿੱਚ ਬਾਈਬਲ ਪੜ੍ਹਨ ਅਤੇ ਘਰ ਬੈਠ ਕੇ ਬੋਰ ਹੋਣ ਬਾਰੇ ਗੱਲਾਂ ਕਹੀਆਂ ਗਈਆਂ ਨੇ, ਜੋ ਦਰਸਾਉਂਦੀਆਂ ਨੇ ਕਿ ਗਾਣੇ ਦੇ ਵਿੱਚ ਪਵਿੱਤਰ ਧਰਮ ਗ੍ਰੰਥ ਅਤੇ ਚਰਚ ਨੂੰ। ਉਹਨਾਂ ਨੇ ਇਸ ਨੂੰ ਅਸ਼ਲੀਲਤਾ ਦੇ ਨਾਲ ਭਰਿਆ ਗੀਤ ਕਿਹਾ। ਈਸਾਈ ਭਾਈਚਾਰੇ ਨੇ ਬਾਦਸ਼ਾਹ ਅਤੇ ਉਸ ਦੇ ਸਾਥੀਆਂ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਅਤੇ ਬੇਅਦਬੀ ਦੇ ਦੋਸ਼ ਦੇ ਵਿੱਚ FIR ਦਰਜ ਕਰਵਾਈ ਹੈ। ਨਾਲ ਹੀ ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਗਾਣੇ ਨੂੰ YouTube ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਤੁਰੰਤ ਹਟਾ ਦਿੱਤਾ ਜਾਵੇ। ਭਾਈਚਾਰੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਸਮੱਗਰੀ ਧਾਰਮਿਕ ਸਹਿਣਸ਼ੀਲਤਾ ਨੂੰ ਠੇਸ ਪਹੁੰਚਾਉਂਦੀ ਹੈ ਅਤੇ ਸਮਾਜਿਕ ਮਾਹੌਲ ਨੂੰ ਵੀ ਵਿਗਾੜ ਸਕਦੀ ਹੈ। Bureau report, Hamdard TV.